ਆਮ ਆਦਮੀ ਪਾਰਟੀ ਹਲਕਾ ਦੜਬਾ ਦੇ ਸਾਰੇ ਵਲੰਟੀਅਰ ਸਾਥੀਆਂ ਨੇ ਸਾਰਿਆਂ ਨੇ ਇੱਥੇ ਵੀ ਹੜਾ ਆਇਆਗਾ ਉਹਦੇ ਲਈ ਰਾਸ਼ਨ ਇਕੱਠਾ ਕੀਤਾਗਾ ਪਹਿਲਾਂ ਛੋਟੀ ਤੱਕ ਕੀਤੀ ਆ ਹੁਣ ਜਿਹੜੀ ਡਬਲ ਅਸੀਂ ਪੈਕਿੰਗ ਕਰ ਰਹੇ ਹਾਂ ਤਾਂ ਕਿ ਇੱਥੇ ਜਿੱਥੇ ਵੀ ਹੜਾ ਆਇਆਗਾ ਉਹ ਸਾਰੀਆਂ ਜਗ੍ਹਾ ਤੇ ਰਾਸ਼ਨ ਜਿਹੜਾ ਪਹੁੰਚਾਇਆ ਜਾਵੇ ਜਿਹਦੇ ਵਿੱਚ ਚਾਹ ਪਤੀ ਵੀ ਆ ਹਰ ਚੀਜ਼ ਜਿਹੜੀ ਮੈਂ ਸਵਿੰਦਾ ਘਰੇਲੂ ਸਾਡੇ ਬਰਤਨ ਜੋਗ ਲਈ ਆ ਪਰਿਵਾਰ ਦੇ ਬਰਤਨ ਜੋਗ ਉਹ ਸਾਰਾ ਉਹਦਾ ਅਸੀਂ ਪ੍ਰਬੰਧ ਕੀਤਾਗਾ ਇਹ ਪੈਕੇਟ ਬਣਾਏ ਗਏ ਨੇ ਕਿ ਸਾਰੇ ਹਲਕਾ ਦਰਵਾ ਦੇ ਪਿੰਡਾਂ ਤੇ ਜਿੱਥੇ ਤੇੜਾ ਹੈ ਉਸ ਉੱਥੇ ਹੀ ਪੰਡਾਂਗੇ ਔਰ ਜਿਹੜਾ ਉਸ ਬਾਅਦ ਬਚ ਗਿਆ ਉਹ ਦੂਜੇ ਹਲਕਿਆਂ 'ਚ ਵੀ ਭੇਜਾਂਗੇ ਔਰ ਲਗਾਤਾਰ ਰਸਤਾ ਨੇ ਜਿਹੜੀਆਂ ਸਾਡਾ ਸਮਾਨ ਜਿਹੜਾ ਹੈਗਾ ਖਾਦ ਸਮਾਨ ਜਿਹੜਾ ਹੈਗਾ ਉਹ ਸਾਰੀ ਸੰਗਤ ਹਲਕਾ ਦਰਵਾ ਦੀ ਸਾਰੇ ਆਮ ਆਦਮੀ ਪਾਰਟੀ ਦੇ ਵਡਿੰਟੀਲ ਸਰਪੰਚ ਪੰਚ ਐਮਸੀ ਸਹਿਬਾਨ ਸਾਰੇ ਪਹਚਾ ਰਹੇ ਨੇ ਸੁਭਾਸ਼ ਸਰਵੰਦ ਦਾ ਸਾਰਿਆਂ ਦਾ ਬਹੁਤ ਚੰਗਾ ਪ੍ਰਾਰਲਾਗਾ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਨਾ ਚਾਹਾਂਗਾ ਇਹ ਲਗਾਤਾਰ ਜਿਹੜਾ ਰਾਹਤ ਕਾਰਜ ਜੁਟੇ ਹੋਏ ਨੇ ਕਿ ਲਗਾਤਾਰ ਗਰੀਬ ਗੁਰਬੇਰ ਜਿਹੜਾ ਰਾਸ਼ਨ ਅੰਨ ਪਹੁੰਚਾਉਣ ਦਾ ਕੰਮ ਕਰ ਰਹੇ ਨੇ ਸਾਰੀ ਸੰਗਤ ਦਾ ਵੀ ਧੰਨਵਾਦ ਆਮ ਆਦਮੀ ਪਾਰਟੀ ਦੇ ਵੋਲੰਟੀਅਰਾਂ ਦਾ ਧੰਨਵਾਦ ਸਾਰੇ ਜਿੰਨੇ ਵੀ ਸਾਡੇ ਚੁੜੇ ਹੋਏ ਨਮਾਇਦੇ ਨੇ ਐਮਸੀ ਨੇ ਚੇਅਰਮੈਨ ਨੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਗਰਾਊਂਡ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਹੜਪੀੜਤਾਂ ਦਾ ਦੁੱਖ ਜਾਣਨ ਦੇ ਲਈ ਪਹੁੰਚਦੇ ਰਹੋਗੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਸਰ ਦੇਖੋ ਹੁਣ ਥੋੜੇ ਜਿਹੇ ਹਾਲਾਤ ਜਿਹੜੇ ਦੇ ਕਿਤਨੇ ਕਿਤੇ ਸੁਧਰਨਗੇ ਅੱਜ ਥੋੜਾ ਪਾਣੀ ਕਈ ਹਲਕਿਆਂ 'ਚ ਘ ਤਾਂ ਮੈਨੂੰ ਆਸ ਹੈ ਕਿ ਦੋ ਦਿਨਾਂ ਚ ਨਾਰਮਲ ਹਾਲਤ ਬਣਦੇ ਨਜ਼ਰ ਆਉਣਗੇ ਦੋ ਤਿੰਨ ਦਿਨਾਂ ਚ ਹੋਰ ਪਾਣੀ ਘਟ ਜਾਊਗਾ ਫਿਰ ਜਿਹੜਾ ਕਾਫੀ ਸਾਰੀ ਉਸ ਤੋਂ ਬਾਅਦ ਵੀ ਪ੍ਰਬੰਧ ਕਰਨਾਗਾ ਗੱਲ ਇਹ ਨਹੀਂ ਕਿ ਪ੍ਰਬੰਧ ਹੋਣੀ ਰੁਕ ਗਿਆ ਇਹ ਤਾਂ ਲਗਾਤਾਰ ਪ੍ਰਬੰਧ ਸਾਨੂੰ ਲਗਾਤਾਰ ਕਰਨੇ ਪੈਣਗੇ ਅਜੇ ਕਾਫੀ ਸਾਰੀ ਜਿਹੜੀ ਮਿੱਟੀ ਆ ਰੇਤਾਗਾ ਉਹ ਖੇਤਾਂ ਚ ਆ ਗਿਆ ਉਹਨੂੰ ਚਕਾਉਣ ਦਾ ਪ੍ਰਬੰਧ ਕਰਨਾ ਮੈਨੂੰ ਸਾਰੇ ਸਾਡੇ ਵਲੰਟੀਅਰ ਸਾਥੀ ਬੇਨਤੀ ਕਰ ਰਹੇ ਸੀ ਵੀ ਜਿਹੜੇ ਕਿਸਾਨਾਂ ਦੇ ਖੇਤਾਂ ਚ ਸੇਲਟ ਆ ਗਈ ਜਿਹੜ ਨੂੰ ਆਪਾਂ ਰੇਤਾ ਘੇ ਰੇਤਾ ਆ ਗਿਆ ਉਹਨੂੰ ਚਕਵਾਓ ਸੋ ਅੱਜ ਹੀ ਮੈਂ ਮਨਜੋਗ ਸਾਡੇ ਮੁੱਖ ਮੰਤਰੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਹੈਗੀ ਸੋ ਆਉਣ ਵਾਲੇ ਜਿਹੜੀ ਸਾਡੀ ਮੀਟਿੰਗ ਹੈ ਕੈਬਨਿਟ ਚ ਉਹ ਜਸੀਂ ਮਤਾ ਪਾ ਕੇ ਸਾਰੇ ਕਿਸਾਨਾਂ ਨੂੰ ਯੋਗ ਬਣਾਵਾਗੇ ਤਾਂ ਕਿ ਉਹ ਸਾਰੇ ਕਿਸਾਨ ਆਪਣੇ ਆਪਣੇ ਖੇਤਾਂ ਚ ਜਿਹੜਾ ਜ਼ਿਆਦਾ ਰੇਤਾ ਆ ਗਿਆ ਸਾਫ਼ ਕਰ ਸਕਣ ਔਰ ਅਗਲੀ ਫਸਲ ਜਿਹੜੀ ਆ ਉਹ ਉਹਦੀ ਬਜਾਈ ਕਰ ਸਕਣ ਸੋ ਬਿਲਕੁਲ ਪੰਜਾਬ ਸਰਕਾਰ ਹੜਪੀੜਤ ਚ ਹੈ ਕਿਸਾਨ ਆ ਮਜ਼ਦੂਰ ਆ ਵਪਾਰੀ ਆ ਜਿਹਦਾ ਵੀ ਨੁਕਸਾਨ ਹੋਇਆ ਉਦਰਾ ਡਟ ਕੇ ਖੜੀ ਆ ਸੀ ਆਉਣ ਵਾਲੇ ਸਮੇਂ ਚ ਮੁਆਵਜ਼ਾ ਜਿਹੜਾ ਵੰਡਾਂਗੇ ਕਿਉਂਕਿ ਸੀਐਮ ਸਾਹਿਬ ਬਵਾਰ ਨੇ ਬੜੇ ਜਲਦੀ ਉਹ ਇੱਕ ਦੋ ਦਿਨਾਂ ਚ ਛੁੱਟੀ ਮਿਲ ਜੂ ਉਹਨਾਂ ਨੂੰ ਘਰੇ ਆਉਣ ਤੇ ਉਸ ਬਾਅਦ ਰਾਹਤ ਕਾਰਜ ਜਿਹੜੇ ਨੇਗੇ ਉਹ ਹੋਰ ਤੇਜ਼ ਹੈ ਸੋ ਕੁ ਵੀ ਇਸ ਦੇ ਬਾਦਲ ਕਹਿ ਰਹੇ ਨੇ ਜੀ ਕਿ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇਗੇ ਉਹਨਾਂ ਦੇ ਵਿੱਚ ਅਸੀਂ ਮਾਨਲੀ ਮਦਦ ਵੀ ਦੇ ਰਹੇ ਆਂ ਔਰ ਜਿਹੜੀ ਸੇਵਾ ਕਹਿੰਦੇ ਉਹ ਕਾਲੀ ਦਰ ਲਾਉਗੀ ਜ਼ਮੀਨਾਂ ਪੱਧਰ ਕਰਨ ਦੇ ਲਈ ਕਹਿੰਦੇ ਪੰਜਾਬ ਦੇ ਵਿੱਚੋਂ ਟਰੈਕਟਰ ਨੇ ਜਿਹੜੇ ਵੱਡੇ ਪੱਧਰ ਤੇ ਕਹਿੰਦੇ ਅਸੀਂ ਲੈ ਕੇ ਆਵਾਂਗੇ ਜੀ ਇਸ ਨੂੰ ਕਿਵੇਂ ਦੇਖਦੇ ਆਂ ਅ ਦੇਖੋ ਕਈ ਬੰਦੇ ਪੈਸੇ ਫੜਾ ਕੇ ਜਿਹੜੀ ਵੱਧ ਕਰਨ ਦਾ ਟਾਂਗ ਰੱਤੇ ਰਹਿੰਦੇ ਨੇਗੇ ਮੈਂ ਇਸ ਸਮੇਂ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪਰ ਲੇਕਿਨ ਇਸ ਤਰ੍ਹਾਂ ਦੀ ਜਿਹੜੀ ਸਹਾਇਤਾ ਕੀਤੀ ਸਾਡੇ ਸਾਰੇ ਸਾਥੀਆਂ ਨੇ ਜਿੰਨੇ ਸਾਡੇ ਸਾਥੀ ਖੜੇ ਤੇ ਖੁਦ ਮੈਂ ਸਾਡੀ ਸਮੂਹਟੀ ਟੀਮ ਨੇ ਅਸੀਂ ਖੁਦ ਜਾਇਕ ਕੀਤੀ ਆ ਪਰ ਲੇਕਿਨ ਅਸੀਂ ਕਿਤੇ ਫੋਟੋ ਸ਼ੂਟਿੰਗ ਕੀਤਾ ਹੈਗਾ ਅਸੀਂ ਕਿਤੇ ਇਹ ਨਹੀਂ ਕੀਤਾ ਹੈਗਾ ਕਿ ਆ ਇਹਨੂੰ ਪੈਸੇ ਦਿੰਦੇ ਹੋਏ ਦੀ ਫੋਟੋ ਕਚਾ ਲੋ ਉਹ ਦੇ ਦੇ ਦੁਕਾਨ ਚ ਕਚਾ ਲੋ ਸਾਡੀ ਸਾਰੀ ਟੀਮ ਲਗਾਤਾਰ ਜਰੀਆ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ ਮੰਤਰੀ ਸਾਰੇ ਐਮਐਲਏ ਸਾਰੇ ਚੇਅਰਮੈਨ ਸਾਰੇ ਵਰਕਰ ਆਪਣੀਆਂ ਜੇਬਾਂ ਤੋਂ ਵੀ ਪੈਸੇ ਖਰਚ ਕਰ ਰਹੇ ਨੇਗੇ ਔਰ ਆਪਣੇ ਪਰਿਵਾਰਾਂ ਕੋਲ ਵੀ ਕਰ ਰਹੇ ਨੇ ਔਰ ਲੋਕਾਂ ਤੋਂ ਵੀ ਸਹਦੋਂ ਇਕੱਠਾ ਕਰਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ ਔਰ ਇਸ ਦੇ ਨਾਲ ਦੀ ਨਾਲ ਅਸੀਂ ਸਾਰੀਆਂ ਐਨਜੀਓਜ਼ ਕਲੱਬ ਸਰਪੰਚ ਐਮਸੀ ਉਹਨਾਂ ਨੂੰ ਪ੍ਰੇਰਿਤ ਕਰਕੇ ਲੈ ਕੇ ਜਾ ਰਹੇ ਹਾਂ ਉਹ ਵੀ ਸਾਰੇ ਜਿਹੜੇ ਵੈਸਾ ਬੰਦਾ ਹਰ ਪੀੜਤਾ ਦੀ ਮਦਦ ਕਰ ਰਹੇ ਨੇ ਪੰਜਾਬ ਜਿਹੜਾ ਇਸ ਲਈ ਜਾਣਿਆ ਜਾਂਦਾ ਕਿ ਇੱਕ ਦੂਜੇ ਦੀ ਮਦਦ ਕਰਦੇ ਆਂਗੇ ਇਹ ਦੇਸ਼ ਦਾ ਖਲਾਅਤਾ ਸੂਬਾਗਾ ਜਿਹੜਾ ਆਪਣੇ ਨਾਲ ਦੇ ਵਿਅਕਤੀ ਨੂੰ ਨਾਲ ਦੇ ਗੁਆਂਟੀ ਨੂੰ ਭੁੱਖਾ ਰੇ ਸੌਣ ਦਿੰਦਾ ਹੈਗਾ ਆਪਣੇ ਪਿੰਡ ਦੇ ਵਿਅਕਤੀ ਨੂੰ ਭੁੱਖਾ ਰੇ ਸੌਣ ਦਿੰਦਾ ਆਪਣੇ ਇਲਾਕੇ ਦੇ ਵਿਅਕਤੀ ਨੂੰ ਭੁੱਖਾ ਰੇ ਸੌਣ ਦਿੰਦਾ ਉਹਦੇ ਨਾਲ ਡਟ ਕੇ ਖੜਦਾ ਕੋਈ ਵੀ ਮਸੀਬਤ ਹੋਵੇ ਇਹ ਤਾਂ ਬਹੁਤ ਵੱਡੀ ਮਸੀਬਤ ਆਈ ਛੋਟੀ ਤੋਂ ਛੋਟੀ ਮਸੀਬਤ ਵੀ ਕੱਢਦੇ ਨੇ ਵੱਡੀ ਤੋਂ ਵੱਡੀ ਮਸੀਬਤ ਦੇ ਵਿੱਚ ਵੀ ਕੱਢਦੇ ਨੇ ਸੋ ਸਾਰੇ ਅਸੀਂ ਪੰਜਾਬੀ ਵਾਂ ਮੈਂ ਸਮਝਦਾ ਇਸ ਅੜਪੀੜਤਾ ਦੀ ਪੀੜਤ ਜਿਹੜੀ ਮਸੀਬਤ ਆਈ ਆ ਉਹਨੂੰ ਇਕੱਠੇ ਹੋ ਕੇ ਇੱਕ ਝਟਾ ਹੋ ਕੇ ਜਿਹੜਾ ਨਿਪਟਾ ਕੇ ਪ੍ਰਧਾਨ ਮੰਤਰੀ ਆ ਰਹੇ ਨੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਦੌਰਾ ਕਰਨ ਦੇ ਲਈ ਪ੍ਰਧਾਨ ਮੰਤਰੀ ਸਾਹਿਬ ਬਿਲਕੁਲ ਆਉਣ ਪੰਜਾਬ ਦੇਸ਼ ਦਾ ਸੂਬਾਗਾ ਪਰ ਲੇਕਿਨ ਵਾਹ ਦੇਰ ਹੋ ਚੁੱਕੀ ਆ ਉਹਨਾਂ ਨੂੰ ਤੁਰੰਤ ਜਿਹੜਾ ਮੁਆਵਜ਼ਾਗਾ ਉਹ ਹਲਾਨ ਦੇਣਾ ਚਾਹੀਦਾਗਾ ਲਗਭਗ 10 ਅਗਸਤ ਦਾ ਜੇ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ 10 ਅਗਸਤ ਦੇ ਵਿੱਚ ਕਪੂਰਥਾ ਚੜਾ ਆਇਆ ਸੀ ਉਸ ਤੋਂ ਬਾਅਦ ਲਗਾਤਾਰ ਕਦੇ ਕਿਤੇ ਕਦੇ ਕਿਤੇ ਹੜ੍ਹ ਲਗਾਤਾਰ ਆ ਰਹੇ ਨੇ ਕਿ ਅੱਜ ਵੀ ਮੈਂ ਦੇਖ ਰਿਹਾ ਸੀ ਹੁਣੀ ਕਗੜ ਦਾ ਪਾਣੀ ਜਿਹੜਾ ਉਹ ਬਿਲਕੁਲ ਜਿਹੜਾ ਡੇਂਜਰ ਲੈਵਲ ਆ ਉਹ ਤਾਂ ਵੀ 3 ਫੁੱਟ ਉੱਤੇ ਚੱਲ ਰਿਹਾਗਾ ਪਰ ਲੇਕ ਮੈਂ ਸਮਝਦਾ ਮੈਂ ਤਾਂ ਪ੍ਰਮਾਤਮਾ ਦੀ ਧੰਨਵਾਦ ਕਰੂਗਾ ਕਿ ਹਜੇ ਤੱਕ ਸਥਿਤੀ ਜਿਹੜੀ ਆ ਉਹ ਕਾਬੂ ਵਿੱਚ ਆ ਗਈ ਸੋ ਹੜ੍ਹਾਂ ਦਾ ਖਤਰਾ ਤਾਂ ਹਜੇ ਵੀ ਬਹੁਤ ਜਗ੍ਹਾ ਤੇ ਬਣਿਆ ਹੋਇਆਗਾ ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਚਾਹੀਦਾਗਾ ਕਿ ਸਾਡੇ ਸੁਪੇਦਨਾ ਇਨਸਾਫ ਕਰਨ ਔਰ ਤਰੰਤ ਜਿਹੜਾ ਪੈਸਾ ਉਹ ਜਾਰੀ ਕਰਨਾ ਅਸੀਂ ਪੰਜਾਬ ਦੇ ਲੋਕਾਂ ਨਾਲ ਖੜੇ ਆਗੇ ਅਸੀਂ ਪੰਜਾਬ ਦਾ ਜਿਹੜਾ ਸਾਡਾ ਬਣਦਾ ਪੈਸਾਗਾ ਉਹ ਜਦੋਂ ਗਰਦਾਵੀਆਂ ਹੋ ਕੇ ਆ ਗਈਆਂ ਬੜੇ ਸਾਰੇ ਅਫਸਰ ਲਾਏ ਹੋਏ ਨੇਗੇ ਅਸੀਂ ਇੱਕ ਇੱਕ ਨੋਡਲ ਅਫਸਰ ਜਿਹੜਾ ਇੱਕ ਇੱਕ ਪਿੰਡ ਦੇ ਲਈ ਲਾਤਾ ਇੱਕ ਅਫਸਰ ਇੱਕ ਪਿੰਡ ਲਈ ਨਿਯੁਕਤ ਅਫਸਰ ਤਾਂ ਕਿ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜਾ ਉਹ ਉਹਦਾ ਆਪਣਾ ਮੁਆਵਜ਼ੇ ਦਾ ਜਿਹੜਾ ਜਾਇਜ਼ਾ ਲੈ ਲਵੇ ਔਰ ਫਿਟ ਕਰ ਲਵੇ ਉਹ ਦੂਬਾਰ ਜਿਹੜਾ ਉਹ ਮਾਫੀ ਜਿਹਾ ਬਹੁਤ ਸਾਰੇ ਕੋ ਮੈਨੂੰ ਸਮਝ ਨਹੀਂ ਉਹਦੀ ਝੂਠ ਬੋਲਣ ਦੀ ਭਾਰਤ ਜਨਤਾ ਪਾਰਟੀ ਕਿਉਂ ਆਦੀ ਆ ਕੋਈ ਇਸ ਤਰ੍ਹਾਂ ਦਾ ਫੰਡ ਰੀਲਿਸ ਨਹੀਂ ਹੋਇਆ ਜੇ ਰੀਲਿਸ ਹੋਇਆ ਹੁੰਦਾ ਤਾਂ ਰੋਲਾ ਪਾ ਕੇ ਚੈੱਕ ਭੇਜਦੇ ਜਿਹੜੇ ਸਾਡੇ ਗਵਾਂਧੀ ਦੇ ਸੂਬੇ ਨੇ ਉਹ 5 ਕਰੋੜ ਰੁਪਏ ਦਾ ਚੈੱਕ ਜੇ ਦਿੰਦੇ ਨੇ ਤਾਂ ਪੂਰੀ ਮੀਡੀਆ ਬ੍ਰੀਫਿੰਗ ਕਰਕੇ ਫੇਰ ਭੇਜਦੇ ਸੈਂਟਰ ਚੁੱਕ ਜਾ ਕੇ ਭੇਜ ਦੂਗਾ ਸੋ ਉਹ ਝੂਠ ਬੋਲਣਾ ਬੰਦ ਕਰਨਾ ਤੁਸੀਂ ਦੇਖੋਗੇ ਛੋਟਾ ਛੋਟਾ ਜੇ ਕੋਈ ਕਿਤੇ 50000 ਦੇ ਲੱਖ ਦਿੰਦਾ ਉਹ ਵੀ ਉਹਦੀ ਫੋਟੋਗ੍ਰਾਫੀ ਕਰਦਾ ਗਾ ਜਾਂਦਾ ਗਾ ਅਸੀਂ ਤਾਂ ਕਹਿੰਨੇ ਆਂਗੇ ਕਿ ਲੋਕਾਂ ਨੂੰ ਰਸਤਾ ਪੇਜੋ ਲੋਕਾਂ ਦਾ ਜਿਹੜਾ ਮਦਦ ਕਰੋ ਇਹ ਜਿਹੜਾ ਸਮਾਂਗਾ ਉਹ ਰਾਜਨੀਤੀ ਕਰਨ ਤਾਂ ਨਹੀਂ ਗਾ ਰਾਜਨੀਤੀ ਬਾਤ ਕਰ ਲਵਾਂਗੇ ਆਪਾਂ ਨੂੰ ਆਪਣੇ ਦੇਸ਼ ਦੇ ਲੋਕਾਂ ਦੇ ਸੂਬੇ ਦੇ ਲੋਕਾਂ ਨੂੰ ਬਚਾਉਣ ਦਾ ਸਵਾਲ ਪਿਛਲੇ ਦਿਨੀ ਬਰਸਾਤਾ ਦੌਰਾਨ ਜੀ ਕੋਈ ਕਈ ਘਰ ਡੈਮੇਜ ਹੋਏ ਸੀਗੇ ਜੀ ਉਹਨਾਂ ਦੀ ਵੀ ਕੁਝ ਤੁਹਾਡੀ ਟੀਮ ਵੱਲੋਂ ਮਦਦ ਕੀਤੀ ਗਈ ਆ ਦਾ ਦਾ ਸਮਝਦਾ ਮਜ਼ਦੂਰ ਭਰਾਵਾਂ ਦੇ ਕਾਫੀ ਸਾਰੇ ਘਰ ਡੈਮੇਜ ਹੋਏ ਸੀ ਉਹਨਾਂ ਦਾ ਵੀ ਮੁਆਵਜ਼ਾ ਮਿਲੂਗਾ ਉਹਨਾਂ ਦੇ ਵੀ ਜਿਹੜਾ ਸਰਵੇ ਕਰਵਾਏ ਜਾਣਾ